ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਕਾਦੀਆਂ ਜਗਰੂਪ ਸਿੰਘ ਸੇਖਵਾਂ ਅੱਜ ਬੁੱਟਰ ਰੋਡ ਪਹੁੰਚੇ ਅਤੇ ਪੀੜਤ ਦੁਕਾਨਦਾਰਾਂ ਨੂੰ ਹੌਸਲਾ ਦਿੱਤਾ ਅਤੇ ਕਿਹਾ ਕਿ ਪੰਜਾਬ ਸਰਕਾਰ ਉਹਨਾਂ ਦੇ ਨਾਲ ਹੈ, ਉਹਨਾਂ ਦੀ ਭਰਪੂਰ ਮਦਦ ਕੀਤੀ ਜਾਵੇਗੀ ਅਤੇ ਉਹਨਾਂ ਨੇ ਕਿਹਾ ਕਿ ਦੋਸ਼ੀਆਂ ਨੂੰ ਜਲਦ ਕਾਬੂ ਕੀਤਾ ਜਾਵੇਗਾ।
ਅੱਜ ਮੈਂ ਕਾਦੀਆਂ ਵਿਖੇ ਜੋ ਭਾਟੀਆ ਸਾਹਿਬ ਦੀ ਜੋ ਇੱਥੇ ਦੁਕਾਨ ਸੀਗੀ, ਉਹਨੂੰ ਪਿਛਲੇ ਦਿਨੀਂ ਬੜੀ ਭਿਆਨਕ ਅੱਗ ਲੱਗੀ ਔਰ ਬੜਾ ਲੱਖਾਂ ਦਾ ਇਹਨਾਂ ਦਾ ਇੱਥੇ ਨੁਕਸਾਨ ਹੋਇਆ। ਉਹਦਾ ਮੈਂ ਮੌਕਾ ਦੇਖਣ ਲਈ ਜਿਹੜਾ ਵਾ ਉੱਥੇ ਆਇਆ ਵਾਂ। ਪ੍ਰਸ਼ਾਸਨਿਕ ਅਧਿਕਾਰੀ ਵੀ ਮੇਰੇ ਨਾਲ ਆਏ ਨੇ। ਪਹਿਲੋਂ ਤੇ ਮੈਂ ਇਹਦੇ ਤੇ ਬੜਾ ਦੁੱਖ ਵਿਅਕਤ ਕਰਦਾ ਕਿ ਬਹੁਤ ਮੰਦਭਾਗੀ ਘਟਨਾ ਜਿਹੜੀ ਆ ਉਹ ਹੋਈ ਆ ਔਰ ਸਾਰੇ ਨਗਰ ਦੀ ਜਿਹੜੀ ਹਮਦਰਦੀ ਆ ਕਾਦੀਆਂ ਨਗਰ ਦੀ, ਉਹ ਇਸ ਪਰਿਵਾਰ ਦੇ ਨਾਲ ਆ, ਕਿਉਂਕਿ ਬੜੇ ਮਿਹਨਤ ਨਾਲ ਜਿਹੜਾ ਵਾ ਆਪਣੇ ਇਮਾਨਦਾਰੀ ਦੀ ਕਿਰਤ ਕਮਾਈ ਨਾਲ ਇਹਨਾਂ ਨੇ ਲੱਖਾਂ ਰੁਪਈਆਂ ਦੀ ਇਨਵੈਸਟਮੈਂਟ ਕਰਕੇ ਤੇ ਇਹ ਆਪਣਾ ਜਿਹੜਾ ਵਪਾਰ ਸੀ ਉਹ ਸ਼ੁਰੂ ਕੀਤਾ ਸੀ, ਜਿਹੜਾ ਅੱਗ ਦੀ ਚਪੇਟ 'ਚ ਚੜ੍ਹ ਕੇ ਜਿਹੜਾ ਉਹ ਤਹਿਸ ਨਹਿਸ ਹੋ ਗਿਆ ਵਾ। ਉਹ ਸਾਨੂੰ ਪਤਾ ਲੱਗਾ, ਜੋ ਇਨਫੋਰਮੇਸ਼ਨ ਆਈ ਆ ਕਿ ਕੁਝ ਸ਼ਰਾਰਤੀ ਅਨਸਰਾਂ ਦੀ ਜੋ ਮਿਲੀ ਭੁਗਤ ਕਰਕੇ ਇਹ ਸਾਰਾ ਕੁਝ ਹੋਇਆ ਵਾ। ਪ੍ਰਸ਼ਾਸਨ ਨੂੰ ਅਸੀਂ ਸਖਤੀ ਨਾਲ ਹਦਾਇਤਾਂ ਦੇਤੀਆਂ ਨੇ ਕਿ ਜਿਹੜੇ ਵੀ ਮਾੜੇ ਅਨਸਰ ਨੇ ਜਿਨ੍ਹਾਂ ਨੇ ਇਹ ਅੱਗ ਲਾਈ ਆ, FIR ਉਹਨਾਂ ਤੇ ਹੋ ਗਈ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਔਰ ਜੋ ਯੋਗ ਸਜ਼ਾ ਐਜ਼ ਪਰ ਲਾਅ ਬਣਦੀ ਆ ਉਹਨਾਂ ਨੂੰ ਦਿੱਤੀ ਜਾਵੇ। ਇਹਦੇ ਨਾਲ ਨਾਲ ਗਰਦੌਰ ਸਾਹਿਬ, ਪਟਵਾਰੀ ਸਾਹਿਬ ਵੀ ਇੱਥੇ ਹਾਜ਼ਰ ਨੇ। ਉਹਨਾਂ ਨੂੰ ਵੀ ਮੈਂ ਆਖਿਆ ਕਿ ਇਹਦਾ ਜਿਹੜਾ ਨੁਕਸਾਨ ਹੋਇਆ ਵਾ, ਇਹਦਾ ਜਿਹੜਾ ਵਾ ਉਹ ਗਰਦੌਰੀ ਜਿਹੜੀ ਆ ਉਹ ਇਹਦੀ ਸਾਰੀ ਤਿਆਰ ਕਰਨ, ਤਾਂ ਕਿ ਮੈਂ DC ਸਾਹਿਬ ਨਾਲ ਵੀ ਪਹਿਲੋਂ ਗੱਲ ਕਰ ਚੁੱਕਿਆ ਵਾਂ ਕਿ ਇਹ ਅਸੀਂ ਵਾਇਆ ਡਿਪਟੀ ਕਮਿਸ਼ਨਰ ਜਿਹੜਾ ਵਾ CM ਸਾਹਿਬ ਨੂੰ ਕੇਸ ਭੇਜ ਕੇ ਤੇ ਵੱਧ ਤੋਂ ਵੱਧ ਇਸ ਪਰਿਵਾਰ ਦੀ ਜਿੰਨੀ ਵੀ ਮਦਦ ਹੋ ਸਕੇ, ਸਾਡਾ ਸਰਕਾਰੀ ਤੌਰ ਤੇ ਵੀ ਔਰ ਅਖਲਾਕੀ ਤੌਰ ਤੇ ਵੀ ਸਾਡਾ ਇੱਕ ਇਨਸਾਨੀਅਤ ਤੌਰ ਤੇ ਸਾਡਾ ਫਰਜ਼ ਬਣਦਾ ਵਾ ਕਿ ਅਸੀਂ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੀਏ ਤਾਂ ਕਿ ਜਿਹੜਾ ਇਹ ਘਾਟਾ ਪਿਆ ਵਾ ਇਹਨਾਂ ਨੂੰ ਕਵਰ ਹੋ ਸਕੇ।
ਕਾਫੀ ਸਮਾਂ ਹੋ ਗਿਆ, ਲੇਕਿਨ ਦੋਸ਼ੀ ਹਾਲੇ ਕਾਬੂ ਨਹੀਂ ਆਇਆ।
ਹਾਂ, ਮੈਂ ਹੁਣ SHO ਸਾਹਿਬ ਨੂੰ ਵੀ ਕਿਹਾ ਵਾ, SSP ਸਾਹਿਬ ਨਾਲ ਵੀ ਮੇਰੀ ਗੱਲ ਹੋਈ ਆ ਔਰ ਜਿਹੜੇ ਪਿੰਡ ਤੋਂ ਉਹ ਹੈਗਾ ਉਹ ਸਰਪੰਚ ਸਾਹਿਬ ਨੂੰ ਮੈਂ ਆਖਿਆ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਜਿਹੜਾ ਉਹ ਬੰਦਾ ਖੜਿਆ ਸੀਗਾ, ਉਹ ਬੰਦਾ ਜਿਹੜਾ ਵਾ ਪੇਸ਼ ਕਰਾਇਆ ਜਾਵੇ ਔਰ ਜੋ ਬਣਦੀ ਸਜ਼ਾ ਵਾ, ਜੋ ਉਹਨੇ ਗਲਤ ਕੀਤਾ, ਐਜ਼ ਪਰ ਲਾਅ ਉਹਨੂੰ ਮਿਲਣੀ ਚਾਹੀਦੀ।
ਮੈਂ ਰਜੀਵ ਕੁਮਾਰ, ਗੁਰਲਾਲ ਜਨਰਲ ਸਟੋਰ ਦਾ ਵੱਡਾ ਭਰਾ ਸੰਜੀਵ ਕੁਮਾਰ ਦਾ। ਸਾਡੇ ਜਨਰਲ ਸਟੋਰ ਨੂੰ ਅੱਗ ਲੱਗੀ ਸੀ। ਉਹਦੇ ਸੰਬੰਧੀ ਜਗਰੂਪ ਸਰ ਆਏ ਸੀ, ਮੰਤਰੀ ਸਾਹਿਬ, ਉਹਨਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਕਿ ਕਲਪ੍ਰਿਟ ਜਲਦੀ ਫੜਿਆ ਜਾਏਗਾ, ਤੁਹਾਨੂੰ ਸਖਤ ਤੋਂ ਸਜ਼ਾ ਦਿਵਾਵਾਂਗੇ ਤੇ ਤੁਹਾਡੀ ਮਾਲੀ ਹਾਲਤ ਜ਼ਰੂਰ ਕਰਾਂਗੇ। ਆਪਾਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਉਹਨਾਂ ਪੂਰਾ ਯਕੀਨ ਦਿਵਾਇਆ, ਮੈਂ ਤੁਹਾਡੇ ਨਾਲ ਖੜਾ ਤੇ ਤੁਹਾਨੂੰ ਪੂਰੀ ਸਪੋਰਟ ਕਰਾਂਗਾ। ਜੋ ਵੀ ਤੁਹਾਡੀ ਪ੍ਰਾਪਰਟੀ ਦਾ ਨੁਕਸਾਨ ਹੋਇਆ, ਕੋਸ਼ਿਸ਼ ਕਰਾਂਗਾ ਸਰਕਾਰ ਵੱਲੋਂ ਪੂਰਾ ਮੁਆਵਜ਼ਾ ਦਿਵਾਉਣ ਦੀ, ਤੁਹਾਡੀ ਪੂਰੀ ਹੈਲਪ ਕਰਾਂਗਾ।
ਔਰ ਪੁਲਿਸ ਨੂੰ
ਪੁਲਿਸ ਨੂੰ ਉਹਨਾਂ ਨੇ 48 ਘੰਟੇ ਦਾ ਅਲਟੀਮੇਟਮ ਦਿੱਤਾ ਕਿ ਤੁਸੀਂ ਜਲਦੀ ਤੋਂ ਜਲਦੀ ਫੜਨ ਦੀ ਕੋਸ਼ਿਸ਼ ਕਰੋ।
ਕਿਤੇ ਕੀ ਤੁਹਾਨੂੰ ਲੱਗਦਾ ਹੈ ਕਿ
ਸਭ ਤੋਂ ਇਹ ਗੱਲ ਤੋਂ ਲੱਗ ਰਿਹਾ ਕਿ ਕੰਮ ਹੋ ਸਕਦਾ ਜਲਦੀ। ਬਾਕੀ ਕੁਝ ਚੀਜ਼ਾਂ ਪ੍ਰਸ਼ਾਸਨ ਦੇ ਹੱਥ 'ਚ, ਜਿੰਨੀ ਰਿਕਵਰੀ ਉਹ ਕਰ ਸਕਦੀਆਂ ਉਹ ਕਰਨ।
ਜੀ, ਆਪਣੇ ਨਾਮ?
ਮੇਰਾ ਨਾਮ ਸੰਜੀਵ ਕੁਮਾਰ ਭਾਟੀਆ, ਗੁਰੂ ਲਾਲ ਜਨਰਲ ਸਟੋਰ ਦਾ ਓਨਰ ਆ ਮੈਂ। ਮੇਰੇ ਤੇ ਜਿਹੜਾ ਇਹ ਕੰਮ ਇਹਨੇ ਕੀਤਾ, ਇਹ ਇੱਕ ਬੰਦੇ ਦਾ ਕੰਮ ਨਹੀਂ ਹੈ, ਇਹ ਘੱਟ ਤੋਂ ਘੱਟ ਦੋ ਬੰਦਿਆਂ ਦਾ ਕੰਮ ਹੈਗਾ, ਜਿਹੜਾ ਇੱਕ ਬਾਹਰ ਧਿਆਨ ਰੱਖਦਾ ਹੋਏਗਾ, ਇੱਕ ਅੰਦਰ ਅੱਗ ਲਾਉਂਦਾ ਹੋਏਗਾ। ਕਿ ਇਹ ਕੰਮ ਘੱਟ ਤੋਂ ਘੱਟ ਦੋ ਜਣਿਆਂ ਨੇ ਕੰਮ ਕੀਤਾ ਹੈ। ਪੁਲਿਸ ਅੱਗੇ ਇਹ ਵਿਸ਼ਾ ਹੈ ਕਿ ਇਹਨਾਂ ਦੋਵਾਂ ਨੂੰ, ਜਿਹੜੇ ਦੋ ਜਣੇ ਭਗੌੜੇ ਨੇ, ਇੱਕ ਭਈਆ ਜਾਦਵ ਤੇ ਇੱਕ ਲਖਵਿੰਦਰ ਸਿੰਘ ਲੱਖਾ, ਇਹਨੂੰ ਕਾਬੂ ਕੀਤਾ ਜਾਏ।
ਔਰ ਪੁਲਿਸ ਨੇ ਪਰਚਾ ਕੱਟ
ਕੀਤਾ, ਅੱਜ ਦੇ 48 ਘੰਟੇ ਤੋਂ ਉੱਪਰ ਹੋ ਗਿਆ, ਹਜੇ ਤੱਕ ਕੋਈ ਨਹੀਂ ਫੜਿਆ ਗਿਆ। ਹੁਣ ਜਗਰੂਪ ਸਾਹਿਬ ਆਏ ਨੇ, ਉਹਨਾਂ ਨੇ ਕਿਹਾ ਕਿ ਇਹਨੂੰ 6 ਵਜੇ ਤੱਕ ਫੜ ਦਿਆਂਗੇ। ਇਹ 2 ਘੰਟੇ ਦੇ ਵਿੱਚ ਹੁਣ ਪੁਲਿਸ ਫੜਦੀ ਹੈ ਕਿ ਨਹੀਂ ਫੜਦੀ, ਇਹ ਹੁਣ ਦੇਖਣੇ ਆ। ਐਸਐਚਓ ਸਾਹਿਬ ਕਹਿੰਦੇ ਜੀ ਹੁਣ ਸਾਥ ਨਾਲ ਪੂਰੇ ਜ਼ੋਰ ਨਾਲ ਇਹਨੂੰ ਹੁਣੇ ਫੜ ਕੇ ਲਿਆਵਾਂਗੇ। ਗੱਡੀ ਪਾਈ ਸੀ, ਐਸਐਚਓ ਸਾਹਿਬ ਨੂੰ ਕਹਿੰਦਾ ਉਹਨਾਂ ਨੂੰ ਫੋਨ ਕਰੋ ਕਿ ਉਹਨੂੰ ਫੜ ਕੇ ਲਿਆਓ 6 ਵਜੇ ਤੋਂ ਪਹਿਲੇ ਪਹਿਲੇ।
ਦੇਖੋ ਜੀ, 17 ਤਰੀਕ ਨੂੰ ਇੱਥੇ ਅੱਗ ਲੱਗੀ ਸੀਗੀ ਤੇ ਉਹਨੂੰ ਟੈਕਨੀਕਲ ਤਰੀਕੇ ਨਾਲ ਆਪਾਂ ਜਿਹੜਾ ਹੈਂਡਲ ਕੀਤਾ ਤੇ ਪਤਾ ਲੱਗਾ ਵੀ ਅੱਗ ਲੱਗੀ ਨਹੀਂ, ਇਹ ਕਿਸੇ ਵੱਲੋਂ ਲਾਈ ਗਈ ਹੈ। ਆਪਾਂ ਸਾਰਾ ਵੀ ਕੰਮ ਜਿਹੜਾ ਉਹ ਟੈਕਨੀਕਲ ਤਰੀਕੇ ਨਾਲ ਤਫਤੀਸ਼ ਨੂੰ ਕਰ ਰਹੇ ਹਾਂ। ਦੋਸ਼ੀ ਨੂੰ ਜਿਹੜਾ ਵਾ ਉਹ ਬਹੁਤ ਜਲਦ ਫੜ ਕੇ ਤੇ ਉਹਨੂੰ ਆਪਾਂ ਜਿਹੜਾ ਕਾਨੂੰਨ ਦੇ ਹਵਾਲੇ ਕੀਤਾ ਜਾਏਗਾ।
ਇੰਨੇ ਦਿਨ ਬੀਤਣ ਤੇ ਕਿਉਂ ਨਹੀਂ ਹੋਈ ਗੱਲ?
ਇਹ ਪਹਿਲਾਂ ਸਸਪੈਕਟ ਸੀਗਾ ਜੀ ਵੀ ਅੱਗ ਜਿਹੜੀ ਹੈ ਉਹ ਲੱਗੀ ਹੈ। ਜਦੋਂ ਕਲੂ ਮਿਲਿਆ, ਆਪਾਂ ਉਸ ਵੇਲੇ ਕੇਸ ਰਜਿਸਟਰ ਕੀਤਾ ਹੈ। ਕੇਸ ਰਜਿਸਟਰ ਤੋਂ ਬਾਅਦ ਹੁਣ ਆਪਾਂ ਉਹਨੂੰ ਗ੍ਰਿਫਤਾਰ ਕਰ ਰਹੇ ਹਾਂ, ਟੈਕਨੀਕਲ ਤਰੀਕੇ ਨਾਲ ਕਰ ਰਹੇ ਹਾਂ।
ਤੋ ਜਿਹੜਾ ਸੀਸੀਟੀਵੀ ਕੈਮਰੇ ਵਿੱਚ ਕਲੀਅਰ
ਤਾਂ ਆ ਗਿਆ, ਟ੍ਰੇਸ ਹੋ ਗਿਆ।
ਇਹਦੇ 'ਚ ਕਿੰਨੇ ਇਨਵੋਲਵ ਨੇ ਇੱਥੇ?
ਅਜੇ ਤੱਕ ਤਾਂ ਉਹੀ ਇੱਕ ਹੀ ਆ ਰਿਹਾ ਉਹਦੇ ਵਿੱਚ, ਸੀਸੀਟੀਵੀ ਦੇ ਵਿੱਚ ਇੱਕ ਹੀ ਆ ਰਿਹਾ।
ਇਸ ਸੰਬੰਧੀ ਛਾਪੇਮਾਰੀ ਕੀਤੀ ਹੈ?
ਬਹੁਤ ਜ਼ਿਆਦਾ ਛਾਪੇਮਾਰੀ ਕੀਤੀ ਦੀ, ਉਹਦੇ ਘਰਾਂ ਨੂੰ ਤਾਲੇ ਲੱਗੇ ਆ, ਪਰ ਰਿਸ਼ਤੇਦਾਰਾਂ ਦੇ ਵੀ ਉਹਦੇ ਰੇਡ ਕੀਤੇ ਆ ਤੇ ਬਹੁਤ ਹੀ ਜਲਦੀ ਆਪਾਂ ਫੜ ਲਾਂਗੇ। ਕੋਈ ਟਾਈਮ ਬਾਉਂਡ ਨਹੀਂ ਹੈਗਾ ਕਿ ਹੁਣੇ ਹੀ, ਹੋ ਸਕਦਾ ਘੰਟੇ ਤੱਕ ਹੀ ਫੜ ਲਈਏ।
ਅੱਗੇ ਪ੍ਰਤਾਪ ਸਿੰਘ ਬਾਜਵਾ।
ਨਹੀਂ, 2 ਘੰਟੇ ਨਹੀਂ, ਉਹ ਕਹਿੰਦੇ ਵੀ ਸ਼ਾਮ ਤੱਕ ਜਿੱਦਾਂ ਮਰਜ਼ੀ ਫੜੋ। ਆਪਾਂ ਜ਼ਰੂਰ ਜ਼ਰੂਰ, ਕੋਸ਼ਿਸ਼ ਸਾਡੀ ਜਾਰੀ ਹੈ। ਮੈਂ ਹੁਣ ਵੀ ਜਾ ਰਿਹਾ ਸੀ ਤੇ ਮੈਨੂੰ ਵਾਪਸ ਆਉਣਾ ਪਿਆ, ਨਹੀਂ ਤੇ ਆਪਾਂ ਹੋ ਸਕਦਾ ਕੋਈ ਸਫਲਤਾ ਮਿਲ ਜਾਂਦੀ।
ਸੇਖਵਾਂ ਸਾਹਿਬ ਨੇ ਕੀ ਦੱਸਿਆ?
ਉਹਨਾਂ ਨੇ ਇਹ ਕਿਹਾ ਵੀ 48 ਘੰਟੇ ਦੇ ਵਿੱਚ ਵਿੱਚ ਫੜ ਲਓ ਇਹਨੂੰ। ਬਿਲਕੁਲ ਪਹਿਲਾਂ ਫੜਾਂਗੇ 48 ਤੋਂ।
ਅਜੀਤ ਸਿੰਘ ਠੱਕਰ ਸੰਧੂ, ਕਮਿਊਨਿਸਟ ਪਾਰਟੀ ਦਾ ਸੂਬਾ ਕਮੇਟੀ ਦਾ ਮੈਂਬਰ ਹਾਂ। ਆ ਮੈਂ ਮੌਕਾ ਵੇਖਣ ਆਇਆ ਵਾਂ। ਇਹ ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਕਿਉਂਕਿ ਕਰੋੜਾਂ ਦਾ ਨੁਕਸਾਨ ਜਿਸ ਬੰਦੇ ਨੇ ਇਹ ਕੰਮ ਕੀਤਾ ਹੈ ਨਿੰਦਣਯੋਗ ਆ। ਤੇ ਮੈਂ ਇਹ ਮੰਗ ਕਰਦਾ ਕਿ ਜਿਹੜਾ ਵੀ ਦੋਸ਼ੀ ਆ ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਮੈਂ ਇਹ ਜ਼ਰੂਰ ਕਹੂੰਗਾ।
ਆ ਗੁਰਮੇਜ ਸਿੰਘ, ਅਸੀਂ ਦੋਵੇਂ ਹੀ ਇਹ ਗੱਲ ਆ ਜਿਹੜੀ ਇਹਦੀ ਨਿੰਦਿਆ ਕਰਦੇ ਆ ਤੇ ਇਹ ਕਾਰਵਾਈ ਆ ਜਿਹੜੀ ਇਹ ਪੁਲਿਸ ਨੂੰ ਇਹਦੇ 'ਚ ਅਣਗਹਿਲੀ ਨਹੀਂ ਕਰਨੀ ਚਾਹੀਦੀ, ਨਾ ਕਿਸੇ ਦੀ ਸਿਫਾਰਿਸ਼ ਮੰਨਣੀ ਚਾਹੀਦੀ ਆ। ਆਪਾਂ ਇਹਦੀ ਨਿੰਦਿਆ ਕਰਦੇ ਆ ਆਪਣੇ ਵੱਲੋਂ, ਪਾਰਟੀ ਵੱਲੋਂ, ਲੋਕਾਂ ਵੱਲੋਂ। ਇਹ ਕਰੋੜਾਂ ਦਾ ਨੁਕਸਾਨ ਹੋਇਆ, ਇਹਦੀ ਪੂਰਤੀ ਨਹੀਂ ਹੋ ਸਕਣੀ। ਸਾਨੂੰ ਇਸ ਗੱਲ ਦਾ ਦੁੱਖ ਵਾ ਕਿ ਕਾਦੀਆਂ ਸ਼ਹਿਰ ਨਾਂ ਵਾਲਾ ਸ਼ਹਿਰ ਆ, ਇਹਦੇ 'ਚ ਜੇ ਇਹੋ ਜਿਹੀਆਂ ਕਾਰਵਾਈਆਂ ਹੁੰਦੀਆਂ ਤੇ ਨਾ ਕਾਬਲੇ ਬਰਦਾਸ਼ਤ।